ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਤਾਂ ਹਲਵਾਰਾ ਏਅਰਪੋਰਟ ਨਾਲ ਕੋਈ ਸਬੰਧ ਨਹੀਂ। 3.25 ਸਾਲ ਹੋ ਗਏ, ਇਹਨਾਂ ਨੇ ਉਹ ਕੰਮ ਤਾਂ ਕਰਾਇਆ ਨਹੀਂ ਜਿਹੜਾ ਕਰਾਉਣ ਵਾਲਾ ਸੀ ਇਹਨਾਂ ਦਾ। 18 'ਚ ਸੈਂਕਸ਼ਨ ਹੋਇਆ, 19 'ਚ ਫਿਰ ਇਹਦੀ ਲੈਂਡ ਐਕੁਜੀਸ਼ਨ ਦਾ ਕੰਮ ਸ਼ੁਰੂ ਹੋਇਆ, 20 'ਚ ਉਹਦੀ ਸੜਕ ਸ਼ੁਰੂ ਹੋਈ, ਫਿਰ ਉਹਦੀ ਕੰਧ ਬਣੀ। ਜ਼ਿੰਮੇਵਾਰੀ ਬਣਦੀ ਸੀ ਕਿ ਬਿਲਡਿੰਗ ਨੂੰ ਪੂਰੀ ਕਰਕੇ ਏਅਰਪੋਰਟ ਚਾਲੂ ਕਰਾ ਦੇਣ, ਉਹ ਅੱਜ ਵੀ ਇਹਨਾਂ ਤੋਂ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਇਸ ਟਾਈਮ ਬਾਈ ਇਲੈਕਸ਼ਨ ਨੂੰ ਲੈ ਕੇ ਦੇਖੋ ਮਾਹੌਲ ਬਹੁਤ ਜ਼ਿਆਦਾ ਗਰਮ ਹੋ ਚੁੱਕਿਆ ਵਾ, ਕਿਉਂਕਿ ਹਲਵਾਰਾ ਏਅਰਪੋਰਟ ਤੇ ਜੋ ਸਿਆਸਤ ਲਗਾਤਾਰ ਚੱਲੀ ਆ ਰਹੀ ਹੈ, ਜਿਵੇਂ ਕਿਹਾ ਜਾ ਰਿਹਾ ਹੈ ਕਿ 2021 ਦੇ ਵਿੱਚ ਲੈਟਰ ਅਰੋੜਾ ਸਾਹਿਬ ਵੱਲੋਂ ਲਿਖੀ ਜਾਂਦੀ ਹੈ ਤੇ ਉਹਨਾਂ ਵੱਲੋਂ ਇਹ ਉਹਨਾਂ ਦੀ ਹੀ ਦੇਣ ਹੈ। ਲੇਕਿਨ ਕੁਝ ਕਾਗਜ਼ ਮੇਰੇ ਹੱਥ ਲੱਗੇ ਨੇ, ਇਹ ਕਾਗਜ਼ ਇਹ ਦਾਅਵਾ ਕਰ ਰਹੇ ਨੇ ਕਿ ਜ਼ਮੀਨ ਕਿਸੇ ਹੋਰ ਨੇ ਲੈ ਕੇ ਦਿੱਤੀ ਹੈ, ਕੰਮ ਕਿਸੇ ਹੋਰ ਨੇ ਕਰਾ ਕੇ ਦਿੱਤਾ, ਤੇ ਤੁਸੀਂ ਉਹਨਾਂ ਦੇ ਕੰਮਾਂ ਨੂੰ ਆਪਣਾ ਕਿਵੇਂ ਕਹੀ ਜਾ ਰਹੇ ਹੋ? ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਹੀਂ, ਬਹੁਤ ਧੰਨਵਾਦ।
ਜੀ ਸਰ, ਇਹ ਕਾਗਜ਼ ਕੁਝ ਲੈ ਕੇ ਹੁਣ ਸਾਹਮਣੇ ਆਏ ਹੋ, 2021 ਦੇ ਵਿੱਚ ਉਹਨਾਂ ਵੱਲੋਂ ਲੈਟਰ ਲਿਖਣ ਦੀ ਗੱਲ ਸਾਹਮਣੇ ਆ ਰਹੀ ਹੈ। ਇਹ ਕਿਤੇ ਨਾ ਕਿਤੇ ਕਾਂਗਰਸ ਦੀ ਦੇਣ ਜੋ ਤੁਸੀਂ ਕਹਿ ਰਹੇ ਹੋ, ਤੇ ਇਹ ਸਬੂਤ ਵੀ ਹੈ। ਕੀ ਕਹਿਣਾ ਚਾਹੋਗੇ ਪੂਰੀ ਸਿਆਸਤ ਤੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਤਾਂ ਹਲਵਾਰਾ ਏਅਰਪੋਰਟ ਨਾਲ ਕੋਈ ਸਬੰਧ ਨਹੀਂ ਆ। ਇਹਨਾਂ ਦਾ ਇੱਕ ਸਬੰਧ ਸੀ ਕਿ ਜਦੋਂ ਸਾਡੀ ਸਰਕਾਰ ਬਦਲੀ ਆ, ਜਿਹੜਾ ਮੇਨ ਟਰਮੀਨਲ ਆ ਉਹਦੀ ਬਿਲਡਿੰਗ ਬਣਨੀ ਸ਼ੁਰੂ ਹੋ ਗਈ ਸੀ, ਥੋੜੀ ਜਿਹੀ ਬਣੀ ਸੀ, ਉਹ 6-8 ਮਹੀਨੇ ਦਾ ਕੰਮ ਬਚਿਆ ਸੀ। 3.25 ਸਾਲ ਹੋ ਗਏ, ਇਹਨਾਂ ਨੇ ਉਹ ਕੰਮ ਤਾਂ ਕਰਾਇਆ ਨਹੀਂ ਜਿਹੜਾ ਕਰਾਉਣ ਵਾਲਾ ਸੀ ਇਹਨਾਂ ਦਾ। ਤੇ ਇਹਨਾਂ ਨੇ, ਕਿਉਂਕਿ ਇਹਨਾਂ ਦੀ ਤਾਂ ਸਰਕਾਰ ਨਹੀਂ ਸੀ, ਕਿਉਂਕਿ ਇਹ ਕਿੱਥੇ ਹੈਗੇ ਸੀ? ਇਹ 18 ਚ ਸੈਂਕਸ਼ਨ ਹੋਇਆ, 18 ਚ ਇਹ ਸੰਜੀਵ ਅਰੋੜਾ ਸਾਹਿਬ ਕਿੱਥੇ ਸਨ? ਇਹ ਕਿੱਥੇ ਸਨ? ਕਿਉਂ ਜੀ? ਅੱਛਾ, ਇਹਨਾਂ ਦੀ ਸਰਕਾਰ ਕਿੱਥੇ ਸੀ? 18 'ਚ ਸੈਂਕਸ਼ਨ ਹੋਇਆ, 19 'ਚ ਫਿਰ ਇਹਦੀ ਲੈਂਡ ਐਕੁਜੀਸ਼ਨ ਦਾ ਕੰਮ ਸ਼ੁਰੂ ਹੋਇਆ, 20 'ਚ ਉਹਦੀ ਸੜਕ ਸ਼ੁਰੂ ਹੋਈ, ਫਿਰ ਉਹਦੀ ਕੰਧ ਬਣੀ, ਫਿਰ ਉਹਦੀ ਬਿਲਡਿੰਗ ਦਾ ਜਨਵਰੀ 22 'ਚ ਮੈਂ ਉਹਦਾ ਨੀਂਹ ਪੱਥਰ ਰੱਖਿਆ। ਤੇ ਇਹ ਤਾਂ ਉਦੋਂ ਤੱਕ ਕਿਤੇ ਹੈ ਨਹੀਂ ਹੈ ਕਿਸੇ ਸੀਨ 'ਚ। ਇਹਨਾਂ ਦਾ ਸਿਰਫ ਛੋਟਾ ਜਿਹਾ ਜਿਹੜਾ ਕੰਮ ਬਚਦਾ ਸੀ, ਇਹ ਜਿਸ ਤਰ੍ਹਾਂ ਸਾਰੀ ਦੁਨੀਆ 'ਚ ਪੋਸਟਰ ਲਾਉਂਦੇ ਆ, ਇਹਨਾਂ ਨੇ ਜਿਹੜਾ ਇਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਬਿਲਡਿੰਗ ਨੂੰ ਪੂਰੀ ਕਰਕੇ ਏਅਰਪੋਰਟ ਚਾਲੂ ਕਰਾ ਦੇਣ, ਉਹ ਅੱਜ ਵੀ ਇਹਨਾਂ ਤੋਂ ਹੋਇਆ ਨਹੀਂ।
ਚਾਲੂ ਨਹੀਂ ਹੋਇਆ, ਠੀਕ ਹੈ, ਲੇਕਿਨ ਇੱਕ ਪੇਜ ਤੇ ਵੀ ਆਪਾਂ ਵਾਇਰਲ ਵੀਡੀਓ ਦੇ ਅਕੋਰਡਿੰਗ ਜੇ ਗੱਲ ਕਰੀਏ ਤਾਂ ਫਿਰ ਵਾਇਰਲ ਵੀਡੀਓ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ 6-7 ਮੰਥ ਦਾ ਕੰਮ ਬਾਕੀ ਸੀ, ਚਾਹੁੰਦੇ ਤਾਂ ਕਾਂਗਰਸ ਵੱਲੋਂ ਹੀ ਚਾਲੂ ਹੋ ਜਾਂਦਾ ਨਾ। ਤੇ ਉਹ ਕਹਿੰਦੇ ਕਿ ਫਿਰ ਮੰਤਰੀ ਸਾਹਿਬ ਜੋ ਨੇ ਉਹ ਘੁਟਾਲੇ ਵੱਲ ਧਿਆਨ ਚਲਾ ਗਿਆ ਉਹਨਾਂ ਦਾ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਆਰੋਪ, ਤੇ ਕਿਵੇਂ ਦੇਖਦੇ ਹੋ?
ਜਨਵਰੀ 'ਚ ਤਾਂ ਉਹਦਾ ਕੰਮ ਸ਼ੁਰੂ ਹੋਇਆ ਸੀ ਔਰ 8-9 ਮਹੀਨੇ ਦਾ ਉਹਦੇ 'ਚ ਕੰਮ ਸੀ ਬਿਲਡਿੰਗ ਦਾ, ਤੇ ਸਾਡੀ ਤਾਂ ਸਰਕਾਰ 2 ਮਹੀਨੇ ਬਾਅਦ ਚਲੀ ਗਈ ਸੀ, ਕੰਮ ਚੱਲ ਰਿਹਾ ਸੀ।
ਹੁਣ ਜਿਹੜਾ 6-7 ਮਹੀਨੇ ਦਾ ਕੰਮ ਬਚਿਆ ਸੀ, ਉਹ ਤੇ ਇਹਨਾਂ ਨੇ ਹੀ ਕਰਨਾ ਸੀ ਨਾ। ਹੁਣ ਕਿੰਨੇ ਸਾਲ ਹੋ ਗਏ ਉਸ ਕੰਮ ਨੂੰ, ਦੱਸਣ, ਅਜੇ ਵੀ ਉਹ ਕੰਮ ਅਧੂਰਾ ਹੈਗਾ। ਇਹ ਤਾਂ ਐਵੇਂ ਮਾਰਦੇ ਰਹਿੰਦੇ ਆ, ਝੂਠੇ ਲੋਕ ਨੇ, ਝੂਠ ਬੋਲਦੇ ਰਹਿੰਦੇ ਆ।
ਹਲਕਾ ਈਸਟ ਦੀ ਜੇ ਮੈਂ ਗੱਲ ਕਰਾਂ, ਮੈਂ ਬਿਲੋਂਗ ਵੀ ਉਧਰੋਂ ਹੀ ਕਰ ਰਹੀ ਹਾਂ ਇਸ ਟਾਈਮ, ਤੇ ਸਕੂਲ ਆਫ ਐਮੀਨੈਂਸ the building ਹੈ ਜੇ ਕਾਂਗਰਸ ਟਾਈਮ ਸ਼ੁਰੂ ਹੋਇਆ ਤੇ ਸ਼ੁਰੂ ਇਹਨਾਂ ਨੇ ਬੇਸ਼ੱਕ ਕਰਾਇਆ ਵਾ, ਤੇ ਸਕੂਲ ਆਫ ਐਮੀਨੈਂਸ ਵਗੈਰਾ ਦੇਣ ਕਿਹਦੀ ਹੈ, ਇਹ ਵੀ ਦੱਸੋ, ਕਿਉਂਕਿ ਰਿਪੋਰਟ ਕਾਰਡ ਦੇ ਵਿੱਚ ਤਾਂ ਉਹ ਸਪੈਸੀਫਿਕ ਉਹਨਾਂ ਦੇ ਇਹੀ ਮੈਂਸ਼ਨ ਹੋ।
ਦੇਖੋ, ਇਹ ਕੀ ਕਰਦੇ ਆ, ਅਸੀਂ ਤਾਂ ਬਾਰ-ਬਾਰ ਇਹਨਾਂ ਨੂੰ ਕਹਿੰਦੇ ਆ, ਤੁਸੀਂ ਐ ਕਰੋ, ਤੁਸੀਂ ਕਿਹਾ ਸੀ ਅਸੀਂ ਉਹ ਆਮ ਪਾਰਟੀ ਕਲੀਨਿਕ ਬਣਾਏ ਆ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਇੱਕ ਕਲੀਨਿਕ ਸਾਰੇ ਪੰਜਾਬ 'ਚ ਜਿਹਦੀ ਬਿਲਡਿੰਗ ਤੁਸੀਂ ਆਪ ਬਣਾਈ ਹੋਵੇ, ਨਵੀਂ ਖੜੀ ਹੋਵੇ, ਨਵਾਂ ਸਟਾਫ ਦਿੱਤਾ ਹੋਵੇ, ਦਿਖਾ ਦਿਓ। ਇੱਕ ਵੀ ਨਹੀਂ ਹੈਗੀ। ਉਸੇ ਤਰ੍ਹਾਂ ਸਕੂਲਾਂ ਦਾ, ਪੁਰਾਣੇ ਸਕੂਲਾਂ ਨੂੰ ਰੰਗ ਰੋਗਨ ਕਰਕੇ ਕਦੇ ਐਮੀਨੈਂਸ ਹੋ ਗਿਆ, ਫਲਾਣਾ ਹੋ ਗਿਆ, ਇਹ ਕੋਈ ਕੰਮ ਥੋੜੀ ਹੁੰਦੇ ਹੈਗੇ ਆ। ਪੁਰਾਣੀਆਂ ਸਰਕਾਰਾਂ ਦਾ ਕੰਮਾਂ ਤੇ ਉਹਦੇ ਤੇ ਕ੍ਰੈਡਿਟ ਲੈਣ ਦੇ ਮਾਹਰ ਨੇ, ਕਿਉਂਕਿ ਪਬਲਿਸਿਟੀ 70-80 ਕਰੋੜ ਤੋਂ 800 ਕਰੋੜ ਕਰਕੇ ਬੈਠੇ ਆ। ਪਬਲਿਸਿਟੀ ਅਖਬਾਰਾਂ 'ਚ ਇੱਧਰ ਉੱਧਰ ਪੋਸਟਰ ਸਭ ਲਾਉਂਦੇ ਰਹਿੰਦੇ।
ਨਹੀਂ, ਕਹਿਣ ਦਾ ਤੁਹਾਡਾ ਮਤਲਬ ਸਿੱਧਾ ਸਿੱਧਾ ਇਹ ਕੰਮ ਕਿਸੇ ਹੋਰ ਦਾ, ਨਾਂ ਕਿਸੇ ਹੋਰ ਦਾ।
ਬਿਲਕੁਲ, ਇਹ ਤਾਂ ਮਾਸਟਰ ਨੇ ਉਸ ਕੰਮ ਦੇ, ਇਹ ਤਾਂ ਮਾਸਟਰ ਨੇ। ਇਹਨਾਂ ਨੇ ਦਿੱਲੀ 'ਚ ਵੀ ਉਹੀ ਕੰਮ ਕੀਤਾ, ਤਾਂ ਹੀ ਉਹ ਦਿੱਲੀ ਵਾਲਿਆਂ ਨੇ। ਹੁਣ ਦੇਖਿਓ ਤੁਸੀਂ 27 'ਚ ਦੇਖਿਓ, ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਔਰ ਸ਼ਹਿਰਾਂ 'ਚ ਵੜਨ ਨਹੀਂ ਦੇਣਾ।
ਅੱਛਾ, ਦੇਖੋ, ਇੰਨਾ ਸਮਾਂ ਰਾਜਨੀਤੀ ਦੇ ਵਿੱਚ ਤੁਸੀਂ ਗਾਲ ਚੁੱਕੇ ਹੋ, ਗਾਲ ਨਹੀਂ ਚੁੱਕੇ ਹੋ ਕਿ ਇਨਵੈਸਟ ਕੀਤਾ ਵਾ। ਤੇ
7 ਸਾਲ ਤਾਂ ਹੁਣ ਮੈਨੂੰ ਐਮਪੀ ਹੋ ਜਾਣੇ।
ਜੀ, ਲੇਕਿਨ ਇੱਕ ਚੀਜ਼ ਹੈ ਕਿ ਰਾਜ ਕਰਨ ਲਈ ਨੀਤੀ ਹੋਣੀ ਚਾਹੀਦੀ ਹੈ। ਨੀਤੀ ਦੀ ਕਮੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ 'ਚ ਨਜ਼ਰ ਆ ਰਹੀ ਹੈ।
ਨਹੀਂ, ਉਹ ਤੇ ਦੇਖੋ, ਇਹਨਾਂ ਦੀ ਹੁਣ ਪ੍ਰੋਬਲਮ ਕੀ ਹੈ? ਇਹਨਾਂ ਦੀ ਮੇਨ ਪ੍ਰੋਬਲਮ ਹੈ ਕਿ ਜਿਹੜੇ ਇੱਥੋਂ ਦੇ ਚੁਣੇ ਹੋਏ ਲੋਕ ਨੇ, ਐਮਐਲਏ ਔਰ ਮਿਨਿਸਟਰ, ਉਹਨਾਂ ਦੀ ਕੋਈ ਨਹੀਂ ਚੱਲਦੀ, ਉਹਨਾਂ ਦੀ ਕੋਈ ਪੁੱਛ ਪਰਖ ਨਹੀਂ ਹੈ, ਨਾ ਉਹਨਾਂ ਦਾ ਕਿਸੇ ਪਾਲਿਸੀ 'ਚ ਯੋਗਦਾਨ ਹੈ, ਨਾ ਉਹਨਾਂ ਦਾ ਕਿਸੇ ਵੱਡੇ ਫੈਸਲੇ 'ਚ ਯੋਗਦਾਨ ਹੈ। ਉਹ ਤਾਂ ਦਿੱਲੀ ਦੇ ਕੁਝ ਲੋਕ ਆਏ ਹੋਏ ਆ, ਕੇਜਰੀਵਾਲ ਸਾਹਿਬ ਖੁਦ ਬੈਠੇ ਆ, ਮਨੀਸ਼ ਸਿਸੋਦੀਆ ਜੀ ਬੈਠੇ ਆ, ਹੋਰ ਪਤਾ ਨਹੀਂ ਲੋਕ ਨਾਂ ਲੈਂਦੇ ਰਹਿੰਦੇ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆ ਕੇ ਇੱਥੇ ਕਬਜ਼ਾ ਕਰ ਲਿਆ। ਤੇ ਉਹ ਇਸ ਕਰਕੇ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦੇ ਮੁੱਖ ਮੰਤਰੀ ਜੀ, ਉਹਨਾਂ ਦੇ ਮੰਤਰੀ, ਉਹਨਾਂ ਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਅਸੀਂ ਕਰੀਏ ਕੀ, ਕਿਉਂਕਿ ਉਤਲੇ ਆ ਕੇ ਬਹਿ ਗਏ ਆ। ਡਾਇਰੈਕਸ਼ਨ ਕੋਈ ਹੋਰ ਦੇਈ ਜਾ ਰਿਹਾ, ਥੱਲੇ ਸਿਚੁਏਸ਼ਨ ਕੁਝ ਹੋਰ ਹੈਗੀ ਆ। ਇਸੇ ਕਰਕੇ ਪੰਜਾਬ 'ਚ ਕੋਈ ਕੰਮ ਨਹੀਂ।
ਇੱਕ ਸਾੜੂ ਦਾ ਨਾਮ ਸਾਹਮਣੇ ਆ ਰਿਹਾ ਕਿ 49 ਲੱਖ ਦੀ ਪ੍ਰਾਪਰਟੀ ਤੋਂ ਕਰੀਬ 12 ਕਰੋੜ ਤੱਕ ਪਹੁੰਚ ਗਏ, ਤੇ ਇਹ ਸਾੜੂ ਦਾ ਨਾਮ ਆ ਰਿਹਾ ਸਰ, ਵਾਇਰਲ ਚੱਲ ਰਹੀ ਹੈ ਵੀਡੀਓ, ਆਰੋਪ ਚੱਲ ਰਿਹਾ।
ਕਿਹਦਾ, ਕਿਹਦਾ?
ਆਮ ਆਦਮੀ ਪਾਰਟੀ ਦੇ ਇੱਕ ਬਹੁਤ ਚਰਚਿਤ ਆਪਾਂ ਕਹਿ ਸਕਦੇ ਕਿ ਐਮਐਲਏ ਸਾਹਿਬ ਨੇ, ਉਹਨਾਂ ਦੇ ਕੋਈ ਸਾੜੂ ਰਿਲੇਟਿਵ ਨੂੰ ਫਾਇਦਾ, ਡਾਇਰੈਕਟ ਇਨਡਾਇਰੈਕਟ, ਸਾਂਢੂ।
ਮੈਨੂੰ ਉਹਦਾ ਪਤਾ ਨਹੀਂ ਆ। ਪਰ ਇਹ ਤਾਂ ਕੰਮ ਤਾਂ ਉਹੀ ਕਰ ਰਹੇ ਆ, ਤਾਂ ਪੈਸੇ ਬਣਾਉਣ ਦਾ ਹੀ। ਇਹ ਸਰਕਾਰ ਤਾਂ ਇਹ ਮਸ਼ੀਨ ਹੈਗੀ ਆ ਪੈਸੇ ਬਣਾਉਣ ਦੀ, ਹਰ ਦਫ਼ਤਰ 'ਚ ਇਹਨਾਂ ਦਾ ਏਜੰਟ ਬੈਠਾ ਹੋਇਆ।
ਲੇਕਿਨ ਕਾਂਗਰਸ ਰਿਪੀਟ ਹੋਏਗੀ ਦੁਬਾਰਾ ਲੱਗ ਰਿਹਾ ਵਾ, ਕਿਉਂਕਿ ਦੇਖੋ ਕਮੀਆਂ ਕਿਤੇ ਨਾ ਕਿਤੇ ਐਕਸੈਪਟ ਤੁਹਾਡੇ ਕਾਰਜਕਰਤਾ, ਵਰਕਰ ਸਾਰੇ ਕਰ ਰਹੇ ਨੇ, ਅਹੁਦੇਦਾਰ ਵੀ, ਤੇ ਹੁਣ ਕੀ ਇੰਪਲੀਮੈਂਟ ਕਰਕੇ ਅੱਗੇ?
ਬਿਲਕੁਲ, ਸਾਡੀ ਸਰਕਾਰ ਬਣਨ ਤੇ ਇਹਨਾਂ ਨੇ ਜਿੰਨੀਆਂ ਗਲਤ ਕੰਮ ਕੀਤੇ ਆ, ਜਿੰਨਾ ਇਹਨਾਂ ਨੇ ਸਾਰਾ ਵਿਕਾਸ ਰੋਕਤਾ, ਤੁਸੀਂ ਕਿਸੇ ਪਿੰਡ ਚਲੇ ਜਾਓ, ਕਿਸੇ ਮਹੱਲੇ 'ਚ, ਅੱਛਾ ਆਪਾਂ ਵੈਸਟ 'ਚ ਲੈ ਲੈਂਦੇ ਆ, ਇਹ ਸੰਜੀਵ ਅਰੋੜਾ ਸਾਹਿਬ ਨੂੰ ਪੁੱਛੋ ਵੀ ਇੱਕ ਇੱਟ, ਇੱਕ ਇੱਟ ਮਤਲਬ ਵਨ ਬ੍ਰਿਕ ਕਿਤੇ ਲਾਈ ਹੋਵੇ ਪਿਛਲੇ 3.25 ਸਾਲ ਚ ਦਾ, ਸਾਰੇ ਕਿਸੇ ਪਿੰਡ 'ਚ ਲਿਜਾ ਕੇ ਦਿਖਾ ਦੇਣ ਕਿ ਇੱਕ ਇੱਟ ਅਸੀਂ ਲਾਈ ਆ। ਅਰੇ ਕੋਈ ਕੰਮ ਤਾਂ ਕੀਤਾ ਨਹੀਂ ਤੁਸੀਂ, ਤਾਂ ਪੋਸਟਰਾਂ ਵਾਲੀ ਸਰਕਾਰ ਆ, ਲੋਕਾਂ ਨੇ ਪੋਸਟਰਾਂ ਦੇ ਨਾਲ ਹੀ ਇਹਨਾਂ ਨੂੰ ਭੇਜ ਦੇਣਾ ਹੈਗਾ।
ਜੀ, ਇੱਕ ਨਾਂ ਆਪਾਂ ਸ਼ਹੀਦਾਂ ਦੇ ਨਾਂ ਦੀ ਗੱਲ ਕਰੀਏ ਤਾਂ ਫਿਰ?
ਹਾਂਜੀ।
ਵੀਡੀਓ ਵਾਇਰਲ ਹੋਈ ਸੀ ਸੰਜੀਵ ਅਰੋੜਾ ਦੀ, ਉਹਨੂੰ ਸਰਾਭਾ ਦਾ ਪੂਰਾ ਨਾਮ ਵੀ ਨਹੀਂ ਪਤਾ।
ਨਹੀਂ ਤੇ ਉਹਨੂੰ ਕਿ ਇਹ ਜਿਹੜਾ ਏਅਰਪੋਰਟ ਆ, ਇਹਦਾ ਚਿੱਠੀ ਮੈਂ ਲਿਖੀ ਆ ਕਿ ਸ਼ਹੀਦ ਆਜ਼ਮ ਆਪਣਾ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਰੱਖੋ, ਕਿਉਂਕਿ ਉਹਨਾਂ ਦੇ ਪਿੰਡ ਨਾਲ ਹੀ ਆ ਨਾ ਹਲਵਾਰਾ, ਨਾਲ ਹੀ ਹਲਵਾਰੇ ਤੋਂ ਆਪਾਂ ਟੂਸੇ ਜਾਈਏ, ਟੂਸੇ ਤੋਂ ਅਗਲਾ ਪਿੰਡ ਸਰਾਭਾ। ਤੇ ਮੈਂ ਚਿੱਠੀ ਲਿਖੀ ਸੀ ਇਹਨਾਂ ਦੀ, ਮੈਂ ਕਨਫਰਮ ਕਰੂੰਗਾ, ਇਹਨਾਂ ਨੇ ਅਜੇ ਤੱਕ ਸਰਕਾਰ ਵੱਲੋਂ ਨਾਂ ਰੱਖਣ ਲਈ ਪ੍ਰਸਤਾਵ ਨਹੀਂ ਭੇਜਿਆ।
ਨਹੀਂ ਹੋਇਆ, ਔਰ ਉਹਨੂੰ ਸਰਾਭੇ ਦਾ ਪੂਰਾ ਨਾਮ ਵੀ ਨਹੀਂ ਪਤਾ।
ਉਹਨੂੰ ਕੀ ਪਤਾ ਹੈਗਾ, ਇਹ ਵਿਚਾਰਾ ਇੱਥੋਂ ਸ਼ਹਿਰ ਦਾ ਰਹਿਣ ਵਾਲਾ, ਇਹਨੇ ਕੀ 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 ਲੈਣਾ ਇਹਦੇ, ਉਹ ਜੋ ਉਤਲੇ ਕਹੀ ਜਾਂਦੇ ਆ, ਵਿਚਾਰਾ ਬੋਲ ਬਾਲ ਦਿੰਦਾ, ਉਹਨੂੰ ਨਹੀਂ ਕੁਝ ਪਤਾ।
ਸੋ ਰਾਜ ਕਰਨ ਲਈ ਨੀਤੀ ਦੀ ਗੱਲ ਸਾਹਮਣੇ ਆ ਰਹੀ ਹੈ, ਤੁਸੀਂ ਕੀ ਕਹੋਗੇ ਇਹਨਾਂ ਦੀਆਂ ਨੀਤੀਆਂ ਨੂੰ ਲੈ ਕੇ? ਤੁਹਾਡੇ ਕੀ ਵਿਚਾਰ ਨੇ? ਚਾਹੇ ਕਾਂਗਰਸ ਪਾਰਟੀ ਹੋਵੇ, ਭਾਜਪਾ ਹੋਵੇ ਜਾਂ ਫਿਰ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਬੀਜੇਪੀ ਦੀ। ਦੇਖੋ, ਫਤਵਾ ਤਾਂ ਤੁਸੀਂ ਹੀ ਜਾਰੀ ਕਰਨਾ, ਫੈਸਲਾ ਤੁਹਾਡਾ ਹੈ, ਲੇਕਿਨ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਉਮੀਦਵਾਰ ਦਾ ਨਾਮ ਚਿਹਰਾ ਦੇਖ ਕੇ ਚੁਣੋ ਜਾਂ ਫਿਰ ਪਾਰਟੀ ਦੇਖ ਕੇ ਚੁਣੋ, ਦੋਨਾਂ ਦੇ ਵਿੱਚ ਫੈਸਲਾ ਤੋਲ ਕੇ ਕਰਿਓ ਤਾਂ ਕਿ ਹੱਲਾ ਬੋਲਣ ਜੋਗੇ ਤੁਹਾਡੇ ਹੱਥ ਨਾ ਕੰਬਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਹੋਰ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਡ੍ਰੌਪ ਕਰ ਸਕਦੇ ਹੋ ਤੇ ਦੇਖਦੇ ਰਹੋ Headlines24। ਕੈਮਰਾ ਪਰਸਨ ਐਂਜੋ ਦੇ ਨਾਲ ਸ਼ਿਵਾਂਗੀ।